ਸਵਾਗਤ ਕਰਦੇ ਹਾਂ ਦੋਸਤੋ ਇੱਕ ਵਾਰੀ ਫੇਰ ਤੁਹਾਡਾ ਸਾਡੀ ਇਸ ਨਵੀਂ ਵੀਡੀਓ ਵਿੱਚ। ਇੱਕ ਨਵੀਂ ਅਪਡੇਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਅਸੀਂ ਤੁਹਾਡੇ ਵਾਸਤੇ। ਉਮੀਦ ਕਰਾਂਗੇ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਤੁਹਾਨੂੰ ਦੱਸ ਦਈਏ ਕਿ ਏਪੀ ਢਿੱਲੋਂ ਨੇ ਦਲਜੀਤ ਨੂੰ ਕੀ ਕੁਝ ਕਿਹਾ ਆ, ਪੋਸਟਰ ਤੁਸੀਂ ਪੜ੍ਹ ਲਿਆ ਹੋਣਾ ਆ ਤੇ ਉਸ ਦੇ ਮੁਤਾਬਿਕ ਹੀ ਅਸੀਂ ਤੁਹਾਨੂੰ ਏਪੀ ਢਿੱਲੋਂ ਦੀ ਉਹ ਵੀਡੀਓ ਵੀ ਦਿਖਾਵਾਂਗੇ, ਜਿਸ ਦੇ ਵਿੱਚ ਕਿ ਏਪੀ ਢਿੱਲੋਂ ਨੇ ਸਾਰੀ ਸੱਚਾਈ ਜਿਹੜੀ ਕਿ ਉਹ ਮੀਡੀਆ ਨੂੰ ਦੱਸੀ ਆ, ਸਗੋਂ ਕਿ ਆਪਣੀ ਲਾਈਵ ਸਟੇਜ ਦੇ ਉੱਪਰੋਂ ਜਿਹੜੇ ਕਿ ਸਾਰੇ ਲੋਕਾਂ ਨੂੰ ਕਿਹਾ ਆ ਕਿ ਦਲਜੀਤ ਨੇ ਮੈਨੂੰ ਜਿਹੜਾ ਕਿ INSTAGRAM ਦੇ ਉੱਪਰ ਬਲੋਕ ਮਾਰ ਕੇ ਰੱਖਿਆ ਹੋਇਆ ਆ ਅਤੇ ਉਸ ਦਾ ਕਾਰਨ ਕੀ ਆ। ਏਪੀ ਢਿੱਲੋਂ ਨੇ ਵੀ ਕਿਹਾ ਕਿ ਮੈਂ ਇਸ ਦਾ ਕਾਰਨ ਕਿਸੇ ਨੂੰ ਵੀ ਨਹੀਂ ਦੱਸੂੰਗਾ, ਬਸ ਇੱਕ ਵਾਰ ਦਲਜੀਤ ਜਿਹੜਾ ਕਿ ਉਹ ਮੈਨੂੰ UNBLOCK ਕਰ ਦੇਵੇ INSTAGRAM ਦੇ ਉੱਪਰੋਂ। ਆਖਿਰਕਾਰ ਇਹ ਕਿਹੜੀ ਵਜ੍ਹਾ ਦੇ ਨਾਲ ਦਲਜੀਤ ਨੇ ਜਿਹੜਾ ਕਿ ਏਪੀ ਢਿੱਲੋਂ ਨੂੰ ਬਲੋਕ ਮਾਰ ਕੇ ਰੱਖਿਆ ਹੈ INSTAGRAM ਦੇ ਉੱਪਰ ਅਤੇ ਕਿਹੜੇ ਕਿਹੜੇ ਕੁਝ ਕਾਰਨ ਰਹੇ ਨੇ। ਪਰ ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਏਪੀ ਢਿੱਲੋਂ ਦੀ ਉਹ ਵੀਡੀਓ ਦਿਖਾ ਦਿੰਦੇ ਹਾਂ, ਜਿਸ ਦੇ ਵਿੱਚ ਕਿ ਏਪੀ ਢਿੱਲੋਂ ਨੇ ਲਾਈਵ ਸਾਰਿਆਂ ਦੇ ਸਾਹਮਣੇ ਇਹ ਕੁਝ ਕਹਿ ਦਿੱਤਾ ਕਿ ਦਲਜੀਤ ਮੈਨੂੰ INSTAGRAM ਦੇ ਉੱਪਰੋਂ ਜਿਹੜਾ ਕਿ ਉਹ UNBLOCK ਕਰ ਦਿਓ। ਆਓ ਤੁਹਾਨੂੰ ਬਿਨਾਂ ਦੇਰੀ ਕੀਤੇ ਅਸੀਂ ਉਹ ਵੀਡੀਓ ਦਿਖਾ ਦਿੰਦੇ ਹਾਂ, ਜਰੂਰ ਇਸ ਵੀਡੀਓ ਨੂੰ ਐਂਡ ਤੱਕ ਦੇਖਿਓ।
ਰੀਅਲ ਵਨ ਤੋਂ ਇੱਕ ਗੱਲ ਚੇਤੇ ਆਈ, ਇੱਥੇ ਫੇਕ ਬੜੇ ਨੇ ਸਾਡੇ, ਕਈ ਬੜੇ ਬਾਬੇ ਬਣੇ ਫਿਰਦੇ ਨੇ। ਜੋ ਰੀਅਲ ਤੋਂ ਚੇਤੇ ਆਈ ਗੱਲ, ਦਲਜੀਤ ਭਾਜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹਣਾ। ਭਾਜੀ ਨੇ ਥੋੜੇ ਦਿਨ ਪਹਿਲਾਂ ਕਿਹਾ ਸੀਗਾ ਸਟੇਜ ਤੇ ਚੜ੍ਹ ਕੇ ਵੀ ਕਰਨ ਤੇ ਏਪੀ ਦੋ ਬਾਈ ਸਾਡੇ ਟੂਰ ਸਟਾਰਟ ਕਰਨ ਲੱਗੇ ਆ, ਹਨਾ, ਤੇ ਆਪਾਂ ਇੱਕ ਆ। ਮੈਂ ਭਾਜੀ ਨੇ ਕੋਈ ਗੱਲ ਕਹਿਣੀ, ਮੈਨੂੰ INSTAGRAM ਤੇ ਪਹਿਲਾਂ ਬਲੌਕ UNBLOCK ਤੇ ਕਰ ਦਿਓ, ਕਲਾਊਡ ਲੈਣ ਤੋਂ ਪਹਿਲਾਂ। ਪਹਿਲਾਂ ਮੈਨੂੰ UNBLOCK ਕਰੋ, ਫੇਰ ਗੱਲ ਕਰਿਓ ਮੇਰੇ ਨਾਲ ਆ ਕੇ। ਮੈਂ ਕਿਸੇ ਨੂੰ ਨਹੀਂ ਸੱਚ ਦੱਸਦਾ ਕੀ ਕੀ ਚੱਲਣ ਡਿਆ ਮਗਰ, ਮੈਂ ਕਿਸੇ ਨੂੰ ਨਹੀਂ ਕੁਛ ਦੱਸਦਾ, ਮੈਂ ਕਿਸੇ ਨੂੰ ਨਹੀਂ ਦੱਸਦਾ ਕਿੱਦਾਂ ਕਿੱਦਾਂ ਮਾਰਕੀਟਿੰਗ ਹੋਣ ਡਈ। ਮੈਨੂੰ UNBLOCK ਕਰੋ ਪਹਿਲਾਂ ਇੱਕ ਵਾਰੀ, ਫੇਰ ਗੱਲ ਕਰਦੇ ਆ ਆਪਾਂ ਏਕਤਾ ਦੀ। ਆ ਰੀਆ।
ਹਾਂਜੀ ਦੋਸਤੋ, ਇਹ ਸੀਗੀ ਉਹ ਵੀਡੀਓ ਜਿਹੜੀ ਕਿ ਅਸੀਂ ਤੁਹਾਨੂੰ ਦਿਖਾਈ ਆ। ਏਪੀ ਢਿੱਲੋਂ ਦਾ ਲਾਈਵ ਸ਼ੋਅ ਚੱਲ ਰਿਹਾ ਹੁੰਦਾ ਹੈ ਤੇ ਕੁਝ ਬਾਬਿਆਂ ਦੀ ਗੱਲ, ਜਿਹੜੀ ਕਿ ਨਕਲੀ ਬਾਬੇ ਨੇ, ਉਹਨਾਂ ਦੀ ਗੱਲ ਚੱਲ ਰਹੀ ਹੁੰਦੀ ਆ ਤੇ ਵਿੱਚ ਹੀ ਏਪੀ ਢਿੱਲੋਂ ਕਹਿੰਦਾ ਕਿ ਮੈਨੂੰ ਕੁਛ ਯਾਦ ਆ ਗਿਆ ਅਤੇ ਉਸ ਤੋਂ ਬਾਅਦ ਏਪੀ ਢਿੱਲੋਂ ਕੀ ਕੁਝ ਕਹਿੰਦਾ ਆ ਉਹ ਅਸੀਂ ਤੁਹਾਨੂੰ ਵੀਡੀਓ ਦਿਖਾ ਦਿੱਤੀ ਆ। ਪਰ ਸਵਾਲ ਇਹ ਆ ਕਿ ਦਲਜੀਤ ਨੇ ਏਪੀ ਢਿੱਲੋਂ ਨੂੰ ਕਿਉਂ ਬਲੋਕ ਮਾਰ ਕੇ ਰੱਖਿਆ ਆ INSTAGRAM ਦੇ ਉੱਪਰੋਂ, ਅਤੇ ਜੇਕਰ ਏਪੀ ਢਿੱਲੋਂ ਨੇ ਵੀ ਕਿਹਾ ਕਿ ਜੇਕਰ ਤੁਸੀਂ ਮੇਰੇ ਨਾਲ ਨਹੀਂ ਖੜ੍ਹ ਸਕਦੇ ਤਾਂ ਫਿਰ ਤੁਸੀਂ ਹੋਰਾਂ ਦੇ ਨਾਲ ਕਿੱਥੋਂ ਖੜੋਗੇ, ਕਿਉਂਕਿ ਤੁਸੀਂ ਏਕਤਾ ਦੀ ਗੱਲ ਕਰ ਰਹੇ ਹੋ। ਦਲਜੀਤ ਨੇ ਆਪਣੇ ਲਾਈਵ ਸ਼ੋਅ ਦੇ ਵਿੱਚ ਏਕਤਾ ਦੀ ਗੱਲ ਕੀਤੀ ਸੀਗੀ, ਉਸ ਪੁਆਇੰਟ ਨੂੰ ਹੀ ਏਪੀ ਢਿੱਲੋਂ ਨੇ ਕਿਹਾ ਕਿ ਤੁਸੀਂ ਏਕਤਾ ਦੀ ਗੱਲ ਕਰਦੇ ਹੋ, ਪਰ ਭਾਜੀ ਤੁਸੀਂ ਮੈਨੂੰ ਪਹਿਲਾਂ INSTAGRAM ਦੇ ਉੱਪਰੋਂ ਜਿਹੜਾ ਕਿ ਉਹ UNBLOCK ਕਰ ਦੇਵੋ। ਹਾਂਜੀ ਦੋਸਤੋ, ਤੁਸੀਂ ਇਸ ਵੀਡੀਓ ਨੂੰ ਦੇਖ ਕੇ ਕੀ ਕੁਝ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦਿਓ ਅਤੇ ਇੱਦਾਂ ਦੀਆਂ ਹੋਰ ਨਵੀਆਂ ਤਾਜ਼ੀਆਂ ਵੀਡੀਓ ਦੇਖਣ ਵਾਸਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਜਾ ਕੇ ਜ਼ਰੂਰ ਕਰ ਲਿਓ। ਹਰ ਰੋਜ਼ ਇੱਦਾਂ ਦੀਆਂ ਨਵੀਆਂ ਅਪਡੇਟਾਂ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਵਾਂਗੇ। ਬਹੁਤ ਜਲਦੀ ਹਾਜ਼ਰ ਹੋਵਾਂਗੇ ਇੱਕ ਹੋਰ ਨਵੀਂ ਵੀਡੀਓ ਵਿੱਚ ਇੱਕ ਆਪਣੀ ਨਵੀਂ ਅਪਡੇਟ ਦੇ ਨਾਲ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ।